ਵੀ ਇਹੀ ਹੈ ਵੀ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਨੀਰੂ ਮੈਮ ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਵੀ 15 ਪਿੰਡ ਨੇ ਮੇਰਾ ਖਿਆਲ ਹੈ ਨਾ ਜੀ, ਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ, ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ 15 ਪਿੰਡਾਂ ਦੀ 17 ਹੋ ਜਾਣਗੇ, 15 ਪਿੰਡ ਹੋ ਜਾਣਗੇ, ਉਹਨਾਂ ਦੀ ਨੀਰੂ ਮੈਮ ਦੇਣਗੇ। ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ, ਉਹ ਜਿਵੇਂ ਜਿਵੇਂ ਸਾਨੂੰ, ਜਿਵੇਂ ਹੁਣ ਜਗਦੀਪ ਜੀ ਨੇ ਕਹਿ ਹੀ ਦਿੱਤਾ ਵੀ ਫਸਲਾਂ ਬਿਜਵਾ ਕੇ ਅਸੀਂ ਤਾਂ ਇੱਥੇ ਡੇਰਾ ਲਾ ਲਿਆ, ਹੈਨਾ, ਵੀ ਹਰ ਮੁਸ਼ਕਲ ਹੱਲ ਕਰਕੇ ਫੇਰ ਜਾਵਾਂਗੇ। ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਆ ਜੀ, ਤੁਹਾਡੇ ਵਰਗੇ ਅਸੀਂ ਨਿੱਕੇ ਨਿੱਕੇ ਆ, ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ, ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ, ਉਹ ਜਿਸ ਮੁੱਦੇ ਤੇ ਮਰਜ਼ੀ ਹੈ, ਭਾਵੇਂ ਉਹ ਇੱਕ ਅੱਧੇ ਪਸ਼ੂ ਦੀ ਹੈ, ਭਾਵੇਂ ਕੋਈ ਕੱਪੜੇ ਲੀੜੇ ਦੀ ਹੈ, ਭਾਵੇਂ ਆਪਾਂ ਮੰਜੇ ਲਾ ਲਓ, ਹਨਾ, ਇਹ ਲਾ ਲਓ ਵੀ ਸੌਣਾ ਮੰਜੇ ਜ਼ਰੂਰੀ ਹੈ। ਮੈਂ ਲੇਡੀਜ਼ ਆ, ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂੰਗੀ। ਇੱਕ ਮੈਂ ਸਭ ਦੇਖਿਆ ਵੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਹੈ।
ਹਾਂਜੀ।
ਹਨਾ ਜੀ, ਤੇ ਇਹਦੇ ਨਾਲ ਜਦੋਂ ਪਾਣੀ ਪੀਣਗੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣਗੀਆਂ, ਹਨਾ। ਕਈ ਵਾਰ ਕਹਿੰਦੇ ਕੰਧਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ ਹੈ। ਜਿਵੇਂ ਆਸੇ-ਪਾਸੇ ਦਲਦਲ ਹੀ ਹੈ, ਹਨਾ ਜੀ, ਤੁਸੀਂ ਮੈਨੂੰ ਦਿਖਾਇਆ ਸਾਰਾ, ਤੇ ਉਸ ਹਿਸਾਬ ਨਾਲ ਐਂ ਲੱਗਦਾ ਵੀ ਜਗਦੀਪ ਜੀ, ਦੋਸਤੀ ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰ ਹੈ, ਤੇ ਕਿਉਂ ਨਾ ਵੀ ਇੱਕ ਕਿਸੇ ਡਾਕਟਰ ਦਾ ਤੁਸੀਂ ਆਪਾਂ ਇਹਦੇ ਬਾਰੇ ਕੀ ਸੋਚਿਆ ਆਪਾਂ?
ਅਸੀਂ ਅੱਜ ਹੀ ਮੇਰੀ ਅੱਜ ਮੈਨੂੰ